ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ Guru Nanak tractor workshop Sangrur road Dhanaula ਦੇ ਨਾਲ। ਤੁਹਾਡਾ ਮੈਂ ਵੀਰ ਗੁਰਜੰਟ ਧਨੌਲਾ। ਅੱਜ ਜਿਹੜਾ ਆਪਣੇ ਕੋਲ ਟਰੈਕਟਰ ਆਇਆ ਸੀਗਾ ਮਾਸੀਵਾੜੇ ਤੋਂ UK ਵਾਲਾ, ਜਿਹੜੇ ਟਰੈਕਟਰ ਨੇ ਇਹਨੇ UK ਜਾਣਾਗਾ, ਉਹ ਟਰੈਕਟਰ ਅੱਜ ਤਿਆਰ ਹੈ। ਬਾਈ ਜੀ ਲੈਣ ਵਾਸਤੇ ਆਏ ਆ। ਇਹ ਬਾਈ ਜੀ ਪਹਿਲਾਂ ਛੱਡਣ ਵੀ ਆਏ ਸੀਗੇ ਟਰੈਕਟਰ, ਤੇ ਬਾਈਆਂ ਨਾਲ ਕਰਦੇ ਆ ਗੱਲਬਾਤ ਵੀ ਜਦੋਂ ਛੱਡ ਕੇ ਗਏ ਸੀ ਉਦੋਂ ਟਰੈਕਟਰ ਕਹੇ ਜਿਹਾ ਸੀ, ਅੱਜ ਇਹਨਾਂ ਨੂੰ ਕਿਵੇਂ ਲੱਗਿਆ। ਬਾਈ ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਅੱਜ UK ਵਾਲੇ ਟਰੈਕਟਰ ਦੇ ਵਿੱਚ। ਤੇ ਛੱਡ ਕੇ ਵੀ ਗਏ ਸੀ ਤੁਸੀਂ, ਅੱਜ ਛੱਡਣ ਨਾਲੋਂ ਅੱਜ ਤੁਸੀਂ ਲੈਣ ਆਏ ਹੋ, ਕਿਵੇਂ ਲੱਗਿਆ ਤੁਹਾਨੂੰ? ਤੁਹਾਨੂੰ ਵਧੀਆ ਲੱਗਿਆ?
हाँ, बढ़िया लगे।
ਥੋੜਾ ਜਿਹਾ ਉੱਚੀ ਬੋਲਿਓ, ਨੇੜੇ ਆ ਜਾ, ਨੇੜੇ ਲੈ ਲਾ ਆਵਾਜ਼।
बढ़िया लग गया, ठीक लग गया।
ਠੀਕ ਹੈ।
हम्म, ठीक है।
ਤੇ ਹੋਰ ਕਿਵੇਂ, ਕੋਈ ਗੱਲਬਾਤ, ਕੋਈ ਕਮੀ ਪੇਸ਼ੀ ਤਾਂ ਨਹੀਂ?
नहीं नहीं, कमी बेशी नहीं है, बिल्कुल ठीक है।
ਠੀਕ ਹੈ। ਬਾਈ ਜੀ ਕਹਿੰਦੇ ਬਿਲਕੁਲ ਠੀਕ ਹੈਗਾ। ਇਹ ਟਰੈਕਟਰ ਨੇ UK ਜਾਣਾਗਾ, ਬਾਈ ਆਇਆ ਹੋਇਆ ਉਹ UK ਵਾਲਾ, ਹੁਣ ਉਹਨੇ ਲੈ ਕੇ ਜਾਣਾ ਨਾਲ। ਤੇ ਤੁਹਾਨੂੰ ਅਸੀਂ ਕੱਲੀ ਕੱਲੀ ਗੱਲ ਟਰੈਕਟਰ ਦੀ ਦੱਸ ਦਿਆਂਗੇ। ਆ ਨੇੜੇ। ਜੇ ਆਪਾਂ ਇੱਥੋਂ ਗੱਲ ਕਰੀਏ ਤਾਂ ਇਹਦੇ ਜਿਹੜਾ ਬੈਂਪਰ ਹੈ, ਘੋੜਾ ਬੈਂਪਰ ਲਾਇਆ ਆਪਾਂ ਨੇ, ਮਟੈਲਕ ਰੰਗ ਕਰਿਆ ਇਹਦੇ ਉੱਪਰ। ਤੇ ਜਿਹੜੀ ਸ਼ੋਅ ਆ ਗਈ, ਸ਼ੋਅ ਆਪਾਂ ਉੱਪਰ ਫੁੱਲ ਚੱਕਦੀ ਕਰੀ ਹੈਗੀ, ਇਹਦੇ ਵੀ ਮਟੈਲਕ ਰੰਗ ਕਰਿਆਗਾ। ਤੇ ਹਿੱਸਾ ਆਪਾਂ ਇਹਦੇ ਪੈਂਹਠ ਬਾਈ ਵਾਲਾ ਲਾਇਆਗਾ ਆਹ ਹਿੱਸਾ, ਠੀਕ ਆ, ਪੈਂਹਠ ਬਾਈ ਵਾਲਾ ਲਾਇਆ। ਤੇ ਵੱਡੇ ਟਾਇਰ ਪਾਏ ਆਪਾਂ ਇਹਦੇ ਸੋਲਾਂ ਨੌ ਗਿਆਰਾਂ ਦੇ ਇਹ ਟਾਇਰ ਨੇਗੇ। ਤੇ ਇੰਜਣ ਦੀ ਗੱਲ ਕਰੀਏ ਤਾਂ ਆਪਾਂ ਇੰਜਣ ਇਹਦਾ ਜਿਹੜਾ ਨੱਬੇ ਐਚ ਪੀ ਕਰਿਆਗਾ, ਨੱਬੇ ਐਚ ਪੀ ਇੰਜਣ ਆ, ਲੁੱਕ ਦਾ ਕਲੱਚ ਆ ਇਹਦੇ ਆਈ ਪੀ ਟੀ ਵਾਲਾ। ਤੇ ਜਿਹੜਾ ਪਲੇਟਫਾਰਮ ਹੈ ਇਹ ਵੀ ਸਾਰਾ ਆਪਾਂ ਨੇ ਲਾਇਆਗਾ, ਇੱਥੇ ਤਿਆਰ ਕੀਤਾ, ਟੈਂਕੀ ਵਗੈਰਾ, ਟੈਂਕੀ ਭਾਈ ਰੂਪੇ ਵਾਲੀ ਲੱਗੀ ਹੋਈ ਆ ਇਹਦੇ। ਤੇ ਸੀਟ ਵਗੈਰਾ ਜਿਹੜੀ ਇਹ ਬੈਲਟ ਵਾਲੀ ਹੈਗੀ, ਸੋਨਾਲੀਕਾ ਵਾਲੀ, ਦੇਖ ਸਕਦੇ ਹੋ ਤੁਸੀਂ। ਤੇ ਡਿਸਕ ਬ੍ਰੇਕ ਆ ਇਹ ਟਰੈਕਟਰ ਸਾਰਾ। ਜੇ ਮਗਲੇ ਟਾਇਰਾਂ ਦੀ ਗੱਲ ਕਰੀਏ ਆਪਾਂ, ਇਹਦੇ ਮਗਲੇ ਟਾਇਰ ਅਠਾਰਾਂ ਦੇ ਨੇ ਤੇ ਵੱਡੇ ਰਿੰਬ ਪਾਏ ਹੋਏ ਨੇਗੇ ਅੱਠ ਲੁੱਪੀਆਂ ਵਾਲੇ। ਤੇ ਇੰਡੀਕੇਟਰ ਵਗੈਰਾ ਜਿਹੜੇ ਨੇ ਆਪਾਂ ਹਾਲੈਂਡ ਫਾਰਮ ਟਰੈਕ ਵਾਲੇ ਲਾਏ ਨੇ। ਤੇ ਬੈਕ ਸਾਈਡ ਤੋਂ ਇਹਦੀ ਸਾਰੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋਗੇ। ਇਹਦੇ ਜਿਹੜੇ ਆਹ ਨੇਗੀਆਂ ਲਿੰਕਾਂ ਵਗੈਰਾ, ਤੇ ਆਹ ਫਾਰਮਰ ਕੰਪਨੀ ਦਾ ਆਪਾਂ ਨੇ ਆਹ ਪਾਇਆਗਾ ਫਾਰਮਰ ਦਾ। ਤੇ ਲਿਫਟ ਵਗੈਰਾ ਤੋਂ ਲੈ ਕੇ ਜਿਹੜੀ ਸੀਟ ਵਗੈਰਾ ਸਾਰੀ ਪਿੱਛੇ ਵੀ ਹਟਦੀ ਹੈ, ਤੇ ਸਾਰਾ ਟੋਟਲ ਕੰਮ ਹੋਇਆ ਹੋਇਆ ਟਰੈਕਟਰ ਦਾ। ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਜੇ ਆਪਾਂ ਇਹਦੀ ਗੱਲ ਕਰੀਏ ਅੱਗੇ ਤੋਂ ਪਾਵਰ ਕਟਾਈ ਦੀ, ਤਾਂ ਆਪਾਂ ਇਹਦਾ ਜਿਹੜੀ ਪਾਵਰ ਕਟਾਈ ਆ ਇਹ ਵੀ ਆਪਾਂ ਹੀ ਕਰਦੇ ਆ ਇੱਥੇ। ਤੁਹਾਨੂੰ ਪਤਾ ਵੀ ਪਾਵਰ ਕਟਾਈ ਦਾ ਆਪਣਾ ਸਪੈਸ਼ਲਿਸਟ ਕੰਮ ਆ। ਜੇ ਡੀਜ਼ਲ ਪੰਪ ਦੀ ਗੱਲ ਕਰੀਏ ਤਾਂ ਡੀਜ਼ਲ ਪੰਪ ਆਪਾਂ ਨੇ ਇਹ ਨੱਬੇ ਐਚ ਪੀ ਵਾਲੇ ਦਾ ਲਾਇਆਗਾ, ਵੱਡੀ ਕੇਮ ਵਾਲਾ, ਵੱਡੇ ਗਵਰਨਰ ਵਾਲਾ ਲੱਗਿਆ ਹੋਇਆ ਇਹਦੇ। ਤੇ ਦੂਜੀ ਸਾਈਡ ਤੋਂ ਵੀ ਦਿਖਾ ਦੇ ਬਾਈਆਂ ਨੂੰ ਉੱਧਰੋਂ। ਤੇ ਇੱਧਰਲੀ ਸਾਈਡ ਤੋਂ ਇਹਦੇ ਟਰੈਕਟਰ ਦੀ ਲੁੱਕ ਦੇਖ ਸਕਦੇ ਹੋ। ਸਲੈਂਸਰ ਵਗੈਰਾ ਜਿਹੜਾ ਇਹ ਆਪਾਂ ਕੱਲ੍ਹ ਹੀ ਲਾਇਆ ਹਾਲੈਂਡ ਦਾ। ਜੇ ਆਪਾਂ ਇਹਦੀ ਸੈਲਫ ਅਲਟਰਨੇਟਰ ਦੀ ਗੱਲ ਕਰੀਏ, ਸੈਲਫ ਆਪਾਂ ਇਹਦੇ ਨਵੀਂ ਲਾਈ ਆ। ਤੇ ਨਾਲ ਨਾਲ ਆਹ ਇੱਥੇ ਫਿਊਜ਼ ਬਾਕਸ ਲਾਇਆ ਵੀ ਜੇ ਕੋਈ ਵਾਇਰਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਇੱਥੋਂ ਫਿਊਜ਼ ਇਹਦਾ ਹੋ ਜਾਊਗਾ। ਤੇ ਅਲਟਰਨੇਟਰ ਆ ਜਿਹੜਾ ਇਹ ਵੀ ਆਪਾਂ ਇੱਕ ਸੌ ਵੀਹ ਐਂਪੀਅਰ ਦਾ ਲਾਇਆ, ਇਹਦੇ ਵੱਡਾ ਲਾਇਆ ਗਾ।
ਜੇ ਸ਼ੋਅ ਦੀ ਗੱਲ ਕਰੀਏ, ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸ਼ੋਅ ਵੀ ਆਪਾਂ ਤਾਂ ਚੱਕਦੀ ਕਰੀ ਐ ਲੋਟ। ਤੁਸੀਂ ਸ਼ੋਅ ਦੇ ਫੀਚਰ ਦੇਖ ਸਕਦੇ ਹੋ ਸਾਰੇ, ਤੇ ਇੰਜਨ ਦੀ ਲੁੱਕ ਵੀ ਸਾਰੀ ਦੇਖ ਸਕਦੇ ਹੋ, ਕਿੰਨੀ ਸ਼ਾਨਦਾਰ ਬਣਾਈ ਆ ਉੱਪਰੋਂ ਆਪਾਂ ਨੇ। ਲੋਕਾਂ ਦੇ ਟਰੈਕਟਰ ਨੇ ਜਿਹੜੇ ਗਰਮ ਹੋਣ ਦੀ ਸ਼ਿਕਾਇਤ ਆਉਂਦੀ ਹੈਗੀ, ਆਪਾਂ ਇਹਦੇ ਗਰਮ ਵਾਲਾ ਬਾਲ ਪਾਉਂਦੇ ਆ ਵੀ ਆਪਣਾ ਟਰੈਕਟਰ ਗਰਮ ਹੋਣਾ ਚਾਹੀਦਾ, ਨਹੀਂ ਠੰਡਾ ਟਰੈਕਟਰ ਜਿਹੜਾ ਸਲੈਂਸਰ ਰਾਹੀਂ ਤੇਲ ਮਾਰਨ ਲੱਗ ਜਾਂਦਾ ਗਾ। ਕਾਫੀ ਕਸਟਮਰਾਂ ਦੀ ਡਿਮਾਂਡ ਆ ਵੀ ਸਾਡਾ ਟਰੈਕਟਰ ਜਿਹੜਾ ਗਰਮ ਹੁੰਦਾ, ਤੁਹਾਡਾ ਟਰੈਕਟਰ ਵੀ ਇਹ ਹੋਣਾ ਨਹੀਂ ਚਾਹੀਦਾ। ਆਪਣਾ ਕੋਈ ਵੀ ਟਰੈਕਟਰ ਕਿਸਾਨ ਵੀਰੋ ਕਦੇ ਵੀ ਗਰਮ ਨਹੀਂ ਹੋਊਗਾ, ਗਰਮ ਵੱਲੋਂ ਆਪਣੀ ਗਾਰੰਟੀ ਹੈਗੀ। ਜੇ ਤੁਸੀਂ ਇਹਦੀ ਗੱਲ ਕਰੋ ਆਪਣੇ ਦੀ ਪ੍ਰੈਸ਼ਰ ਕਟਾਈ ਵਾਲੇ ਪਾਈਪਾਂ ਦੀ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਾਈਪਾਂ ਦਾ ਪਤਾ ਵੀ ਨਹੀਂ ਲੱਗ ਰਿਹਾ ਵੀ ਫਿਟਿੰਗ ਇੰਨੀ ਸ਼ਾਨਦਾਰ ਕਰੀ ਹੋਈ ਆਪਾਂ ਨੇ। ਤੇ ਇੱਕ ਆਪਾਂ ਹਰ ਟਰੈਕਟਰ ਦੇ ਇਹ ਵਾਟਰ ਫਿਲਟਰ ਲਾ ਕੇ ਦਿੰਨੇ ਆਂਗੇ ਵੀ ਜਿਹੜਾ ਪਾਣੀ ਹੈ, ਜੇ ਕਈ ਵਾਰ ਟੈਂਕੀ 'ਚ ਪਾਣੀ ਆ ਜੇ ਤਾਂ ਆਪਾਂ ਨੂੰ ਇੱਥੇ ਪਤਾ ਲੱਗ ਜੇ। ਜੋ ਇਹਦੇ ਕੜਾ ਲੱਗਿਆ ਹੋਇਆ, ਇਹ ਜਦੋਂ ਪਾਣੀ ਆ ਗਿਆ ਕੜੇ ਨੇ ਤਾਂ ਹੋ ਜਾਣਾ, ਇੱਥੇ ਆ ਜਾਣਾਗਾ। ਇਹਦਾ ਇਹ ਬੈਨੀਫਿਟ ਹੈਗਾ। ਇਹ ਟਰੈਕਟਰ ਨੇ ਬਾਹਰ ਜਾਣਾ ਕਰਕੇ ਆਪਾਂ ਨੇ ਇਹਦੇ ਜਿੰਨੇ ਵੀ ਸਾਰੇ ਕੋਈ ਵੀ ਕਮੀ ਪੇਸ਼ੀ ਸੀ ਆਪਣੇ ਸਾਰੀ ਕੱਢੀ ਹੈਗੀ ਵੀ ਬਾਹਰ ਜਾ ਕੇ ਕੋਈ ਦਿੱਕਤ ਨਾ ਆਵੇ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਵੀ ਟਰੈਕਟਰ ਕਿਸ ਤਰ੍ਹਾਂ ਦਾ ਬਣਿਆ ਹੋਇਆ, ਤੁਹਾਨੂੰ ਕਿਵੇਂ ਲੱਗਿਆ ਦੇਖ ਕੇ ਟਰੈਕਟਰ, ਤੇ ਕਮੈਂਟਾਂ ਦੇ ਵਿੱਚ ਦੱਸਣਾ ਨਾ ਭੁੱਲਿਆ ਕਰੋ। ਕੋਈ ਵੀ ਤੁਹਾਡੇ ਕੋਲ ਸੁਝਾਅ ਹੁੰਦਾਗਾ ਸਾਨੂੰ ਉਹ ਕਮੈਂਟਾਂ ਦੇ ਵਿੱਚ ਦਿਆ ਕਰੋ ਵੀ ਬਾਈ ਜੇ ਇੱਥੇ ਕਮੀ ਰਹਿ ਗਈ ਤੁਸੀਂ ਇਹਨੂੰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਬਣਾ ਦਿਓ, ਤੇ ਅਸੀਂ ਤੁਹਾਡੇ ਕਮੈਂਟਾਂ ਦੀ ਉਡੀਕ ਕਰਾਂਗੇ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।